ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਮੰਦਰ ਬਾਈ ਵਲੌਗ ਚੈਨਲ ਤੇ। ਲਓ ਵੀ ਅੱਜ ਆਪਾਂ ਲੱਗੇ ਆਂ ਲਾਉਣ ਗੰਢੇ, ਤੇ ਪਹਿਲਾਂ ਆਪਾਂ ਉਹ ਸਬਜ਼ੀ ਲਾਈ ਸੀ, ਆਪਾਂ ਉਹ ਤੁਹਾਨੂੰ ਵਿਖਾ ਦਿੰਨੇ ਆ। ਤੇ ਅੱਜ ਆਪਾਂ ਇਸ ਥਾਂ ਤੇ ਗੰਢੇ ਲਾਉਣੇ ਆ। ਇਹ ਦੋ ਮਰਲੇ ਥਾਂ ਹੋਊਗਾ, ਦੋ ਕੁ ਮਰਲਿਆਂ ਦੀ ਪਨੀਰੀ ਲਿਆਂਦੀ ਹੈ। ਤੇ ਆਹ ਦੇਖੋ ਸਬਜ਼ੀ, ਇਹ ਆਪਾਂ ਉਦੋਂ ਲਾਈ ਸੀ, ਇਹਦੀ ਵੀਡੀਓ ਆਈ ਸੀ। ਆਹ ਕਿੰਨੂਆਂ ਦੇ ਬੂਝੇ ਆ, ਆਹ ਵੀ ਕਿੰਨੂਆਂ ਦਾ, ਆਹ ਨਿੰਬੂਆਂ ਦਾ,
ਚੱਲ ਜਾਣਗੇ ਜੀ।
ਆਹ ਪਨੀਰੀ ਦੋ ਮਰਲਿਆਂ, ਦੋ ਮਰਲਿਆਂ ਦੀ ਨਾ ਬਈ ਇਹ ਹੈਨਾ,
ਇਹ ਦੋਵਾਂ ਦੀ ਹੈ।
ਲਾਏ ਤਾਂ ਪਤਾ ਲੱਗੂ ਕੀ ਬਣਦਾ।
ਐ ਬਣਾ ਕੇ ਰੱਖ ਲਾ ਬਈ ਮੁੱਠਾਂ ਜੀਆਂ, ਉਵੇਂ ਪਿੱਛੇ ਤੁਰ ਆਵਾਂਗੇ। ਇਹ ਆਪਾਂ ਲਾ ਦੇਣੀ ਆ ਅੱਜ।
ਮੁੱਛਣੀ ਆ ਥੋੜੀ ਜਿਹੀ
ਹੈ ਮੁੱਛਣੀ ਹੈ? ਅੱਗੇ ਮੁੱਛੀ ਸੀ, ਚਲੋ ਮੁੱਛ ਲਾਂਗੇ ਫਿਰ। ਖਰੇ ਸੁੱਖ ਯਾਰ, ਗਿਆਰਾਂ ਜੇ ਬਣ ਗਏ ਹੋਣਗੇ। ਇਹ ਯਾਰ ਆਪਾਂ ਪਿਛਲੇ ਸਾਲ ਵੀ ਲਾਏ ਸੀ ਤੇ ਵਧੀਆ ਹੋ ਗਏ ਸੀ। ਐ ਮਿਹਨਤ ਤਾਂ ਹੈਗੀ ਥੋੜੀ ਜਿਹੀ ਕਿ ਨਹੀਂ ਬਾਈ?
ਮਿਹਨਤ ਨਾਲ ਹੀ ਭਰਾਵਾ ਸਭ ਕੁਛ।
ਹੂੰ, ਇੱਥੇ ਲਾਏ ਸੀ ਪਰ ਵੀ ਆਪਾਂ। ਬਸ ਕਰ, ਰੋਕ ਦੇ ਸੁੱਖੇ।
ਉਹੀ ਜਾਣ ਦੇ ਤਿੰਨਾਂ ਮਿੰਟਾਂ ਦੀ ਕਿ ਨਹੀਂ।
ਧੁੰਦ ਬਹੁਤ ਹੈ ਨਾ, ਪਰ ਵੀ ਦੇ ਮਤਲਬ ਇਸੇ ਇਸੇ ਟਾਈਮ 'ਚ ਲਾਇਆ ਸੀ ਆਪਾਂ, ਹੈ ਨਾ?
ਜਨਵਰੀ ਚ ਲਾਏ ਸੀ।
ਨਹੀਂ ਨਹੀਂ, ਜਨਵਰੀ 'ਚ ਨਹੀਂ ਲਾਏ ਸੀ, ਦਸੰਬਰ 'ਚ ਲਾਤੇ ਸੀ। ਉਦੋਂ ਪਹਿਲੇ ਸਾਲ ਆਪਾਂ ਜਨਵਰੀ 'ਚ ਲਾਏ ਸੀ, ਜਦੋਂ ਇੱਕ ਸਾਲ ਪਹਿਲਾਂ ਲਾਏ ਸੀ।
ਸੱਚੇ ਕਹਿਣੇ ਬਣ ਚ।
ਹੂੰ, ਪਹਿਲਾਂ ਜਨਵਰੀ ਆਪਾਂ ਉਡੀਕੀ ਜਾਂਦੇ ਹਾਂ, ਜਦੋਂ ਦਸੰਬਰ 'ਚ ਆਏ ਨਾ, ਵੀਹ ਦਸੰਬਰ ਤੋਂ ਬਾਅਦ। ਲਓ ਜੀ, ਲਾ ਤੇ ਆਪਾਂ ਗੰਢੇ, ਗੰਢੇ ਲਾ ਕੇ ਇੰਨੇ ਕੁ। ਆਹ ਦੇਖੋ, ਆਹ ਕਿਆਰੀ ਆ, ਅੱਧੋ ਘੱਟ ਹੀ ਲੱਗੀ ਆਹ ਕਿਆਰੀ, ਤੇ ਉਹ ਪਰਲੀ ਕਿਆਰੀ ਲਾਤੀ।
ਆ ਫਿਰ ਬਾਈ ਕਿੱਦੇ ਲਿਆਵਾਂਗੇ ਆਪਾਂ ਪਨੀਰੀ ਯਾਰ?
ਇੱਕ ਦੇ ਦਿਨ ਚ ਲਿਆ ਕੇ ਲਾ ਦਾਂਗੇ।
ਇੱਥੇ ਵੱਟ ਪਾ ਲਈਏ ਫਿਰ ਹੁਣ, ਜਿੱਥੇ ਤੱਕ ਲੱਗ ਗਈ।
ਵੱਟ ਪਾਉਣੀ ਵੱਟ ਪਾਲਾ ਨਹੀਂ, ਇਹਨੂੰ ਪਿਆ ਰਹਿਣ ਤੇ ਮੈਂ ਕਹਿੰਦਾ ਮੈਂ ਪਾਣੀ ਲਾ ਕੇ ਛਿੜਕ ਦਿਆਂਗੇ ਪਾਣੀ ਇਹਦੇ ਚ ਫਿਰ ਇਹਨੂੰ ਲਾ ਲਿਆ। ਲੱਗ ਸੁੱਕੇ।
ਹੋਊਗਾ ਖੜਾ ਸੁੱਖੇ? ਵੇਖੋ ਸੁੱਖਾ ਖੜਾ ਹੁੰਦਾ। ਚੱਲ ਚੱਲ ਚੱਲ। ਤੁਰ ਕੇ ਮਾੜਾ ਜਿਹਾ ਐਂ ਕਰਦੇ ਆ ਗੰਢੇ। ਆ ਲਓ, ਹੁਣ ਆਪਾਂ ਦੁਬਾਰੇ ਵਿਖਾਉਣਾ ਤੁਹਾਨੂੰ ਸਬਜ਼ੀ। ਆ ਵੇਖੋ ਗਾਜਰਾਂ। ਆਪਾਂ ਵੀਡੀਓ ਪਾਈ ਸੀ ਨਾ ਇੱਕ, ਜਦੋਂ ਆਹ ਸਬਜ਼ੀ ਲਾਈ ਸੀ। ਆਹ ਗੋਭੀ ਸੀ, ਬਰੋਕਲੀ। ਆਹ ਦੇਖੋ, ਆਹ ਮੇਥੇ ਸੀ, ਕੁਛ ਵੱਢ ਲਏ, ਕੁਛ ਆ ਖੜੇ ਆ।
ਐ ਜੀ ਹੈ।
ਹੂੰ ਗਾਜਰ ਕਰਿਆ ਇਹਨੂੰ, ਇਹੋ ਜਿਹੀਆਂ ਗਾਜਰਾਂ ਬਣ ਗਈਆਂ। ਤੇ ਆਹ ਮੂਲੀਆਂ ਵੇਖੋ, ਬਹੁਤ ਕੌੜੀਆਂ ਮੂਲੀਆਂ ਸੀ ਇਹ, ਬਾਹਲੀਆਂ ਕੌੜੀਆਂ ਮੂਲੀਆਂ ਸੀ, ਖਾਧੀਆਂ ਨਹੀਂ ਜਾਂਦੀਆਂ ਸੀ।
ਇੱਥੇ ਲੈ ਦੇਣਗੇ ਆਪੀ।
ਤੇ ਆਹ ਲਸਣ ਵੇਖ ਲਓ ਆਪਣਾ,
ਜੀ ਓਏ।
ਬਹੁਤ ਘੱਟ ਗੰਦ ਹੋਇਆ ਇਹਦੇ ਚ। ਆਪਾਂ ਆਹ ਪਾਈ ਸੀ ਪਰਾਲੀ। ਤੇ ਆਹ ਕਿਤੇ ਕਿਤੇ ਆ ਮੈਣਾ ਜੀ ਆ। ਸੁੱਖੇ ਓਏ, ਹਜੇ ਤਾਂ ਦਾਤੀ ਲਿਆਈ ਬਾਈ ਯਾਰ, ਦੋਨੇ ਲਿਆ ਬਾਈ ਯਾਰ, ਵੱਢ ਦਿਆਂਗੇ ਆ ਉੱਤੋਂ ਛੇਜਾ ਆ। ਆ ਮੇਥੇ, ਆਹ ਸਰੋਂ ਦੀ ਸਾਗ ਵਾਲੀ।